ਅੱਜ ਆਪਾਂ ਬਣਾਉਣ ਲੱਗੇ ਹਾਂ ਬਹੁਤ ਹੀ ਹੈਲਦੀ ਜਿਹਾ ਸੈਂਡਵਿਚ ਟੋਸਟ, ਜਿਹੜਾ ਕਿ ਸਾਰਿਆਂ ਨੂੰ ਫੇਵਰੇਟ ਹੁੰਦਾ, ਪਰ ਇਹ ਆਪਾਂ ਇੱਕ ਨਵੇਂ ਤਰੀਕੇ ਨਾਲ ਬਣਾਵਾਂਗੇ ਤੇ ਬਹੁਤ ਹੀ ਇਹਨੂੰ ਹੈਲਦੀ ਬਣਾਵਾਂਗੇ। ਤੁਸੀਂ ਇਹਨੂੰ ਡਾਈਟ ਦੇ ਵਿੱਚ ਦੁਪਹਿਰ ਸਮੇਂ ਜਾਂ ਜਦੋਂ ਵੀ ਤੁਹਾਨੂੰ ਜ਼ਿਆਦਾ ਭੁੱਖ ਲੱਗੇ, ਤੁਹਾਡਾ ਲੱਗੇ ਦਿਲ ਵੀ ਕੁਛ ਨਮਕੀਨ ਜਾਂ ਕੁਛ ਤਲਿਆ ਫਲਿਆ ਖਾਈਏ, ਤਾਂ ਉਦੋਂ ਤੁਸੀਂ ਇਹਨੂੰ ਬਣਾ ਕੇ ਖਾ ਸਕਦੇ ਹੋ। ਅਦਰਕ ਲਿਆ ਮੈਂ, ਇੱਕ ਟਮਾਟਰ ਲਿਆ ਹੈਗਾ ਤੇ ਇੱਕ ਆਪਾਂ ਇਹਦੇ ਵਿੱਚ ਆਪਾਂ ਨੂੰ ਕੱਦੂ ਚਾਹੀਦਾ, ਲੌਕੀ ਕੱਦੂ ਤੁਸੀਂ ਲੈ ਸਕਦੇ ਆ, ਕਿਉਂਕਿ ਇਹਦੇ ਵਿੱਚ ਬਹੁਤ ਜ਼ਿਆਦਾ ਫਾਈਬਰ ਹੁੰਦਾ ਤੇ ਜਦੋਂ ਆਪਾਂ ਕੱਦੂ ਦਾ ਕੋਈ ਵੀ ਪਰਾਂਠਾ ਜਾਂ ਕੁਛ ਖਾਂਦੇ ਹਾਂ ਤਾਂ ਕਾਫੀ ਟਾਈਮ ਤੱਕ ਆਪਾਂ ਨੂੰ ਭੁੱਖ ਨਹੀਂ ਲੱਗਦੀ। ਇਸ ਲਈ ਡਾਈਟ ਦੇ ਵਿੱਚ ਜਿਹੜਾ ਮੈਨੂੰ ਨਹੀਂ ਲੱਗਦਾ ਵੀ ਲੌਕੀ ਤੋਂ ਵਧੀਆ ਕੋਈ ਚੀਜ਼ ਹੈਗੀ ਆ, ਕੋਈ ਵੀ ਸਬਜ਼ੀ ਨਹੀਂ ਹੈਗੀ ਜਿਹੜੀ ਕਿ ਇਹ ਭਾਰ ਘਟਾਉਣ ਦੇ ਵਿੱਚ ਵੀ ਜਿਹੜਾ ਮਦਦ ਕਰਦਾ। ਇਸ ਲਈ ਇਹਨੂੰ ਹੈਲਦੀ ਬਣਾਉਣ ਲਈ ਆਪਾਂ ਜਿਹੜਾ ਇਹਦੇ ਵਿੱਚ ਕੱਦੂ ਨੂੰ ਯੂਜ਼ ਕੀਤਾ ਹੈਗਾ। ਅਦਰਕ ਮੈਂ ਉਨਾ ਕੁ ਹੀ ਛਿੱਲਿਆ ਹੈਗਾ ਤਾਂ ਕਿ ਇਹਨੂੰ ਬਾਅਦ ਵਿੱਚ ਜੇ ਆਪਾਂ ਕੱਟ ਲੈਂਦੇ ਹਾਂ ਹੈ ਨਾ ਪਹਿਲਾਂ, ਤਾਂ ਫਿਰ ਕੱਦੂਕਸ਼ ਕਰਨ ਦੇ ਵਿੱਚ ਦਿੱਕਤ ਆਉਂਦੀ ਹੈ। ਇਸ ਲਈ ਮੈਂ ਇਹਨੂੰ ਉਨਾ ਕੁ ਪਹਿਲਾਂ ਛਿੱਲ ਲਿਆ ਹੈਗਾ ਤੇ ਕੱਟਾਂਗੇ ਇਹਨੂੰ ਬਾਅਦ ਦੇ ਵਿੱਚ। ਛੋਟਾ ਪੀਸ ਹੋਵੇ ਤਾਂ ਕੱਦੂਕਸ਼ ਕਰਨਾ ਔਖਾ ਹੁੰਦਾ, ਕਈ ਵਾਰੀ ਹੱਥ ਵੀ ਜਿਹੜਾ ਕੱਟ ਸਕਦਾ, ਤੁਸੀਂ ਆਪਣਾ ਧਿਆਨ ਰੱਖਣਾ। ਤੇ ਉਨਾ ਕੁ ਇਹਨੂੰ ਛਿੱਲ ਕੇ ਤੇ ਫਿਰ ਆ ਜਿਹੜਾ ਕੱਦੂਕਸ਼ ਕਰਨਾ ਹੈਗਾ। ਕੱਦੂ ਆ ਜਿਹੜੇ ਦੋ ਪੀਸ ਉਹਦੇ ਮੈਂ ਕਰ ਲਏ ਸੀਗੇ ਤਾਂ ਕਿ ਉਹਨੂੰ ਵੀ ਜਿਹੜਾ ਕੱਟਣਾ ਆਪਾਂ ਨੂੰ ਸੌਖਾ ਹੋ ਜੇ। ਬਰੀਕ ਕਰਨ ਲਈ ਇਹਨੂੰ ਕਰ ਰਹੇ ਹਾਂ, ਤੁਸੀਂ ਇਹਨੂੰ ਗ੍ਰੈਂਡ ਕਰਕੇ ਜਿਹੜਾ ਉਹ ਵੀ ਪਾ ਸਕਦੇ ਜੇ ਗ੍ਰੈਂਡ ਕਰਕੇ ਪਾਉਣਾ ਚਾਹੋ ਤਾਂ ਗ੍ਰੈਂਡ ਵੀ ਕਰ ਸਕਦੇ ਆ। ਇਹਨੂੰ ਕੱਦੂਕਸ਼ ਮੈਂ ਕਰਨਾ ਸ਼ੁਰੂ ਕਰਤਾ। ਕੱਦੂ ਨੂੰ ਹੀ ਕੱਦੂਕਸ਼ ਕਹਿੰਦੇ ਆ ਤੇ ਇਸ ਲਈ ਆਪਾਂ ਕੱਦੂ ਨੂੰ ਹੀ ਹੈਗਾ ਜਿਹੜਾ ਉਹ ਕਰ ਰਹੇ ਹਾਂ ਤੇ ਬਿਲਕੁਲ ਇਹਨੂੰ ਬਰੀਕ ਕਰ ਲੈਣਾ। ਇੱਕ ਆਪਾਂ ਟਮਾਟਰ ਲਵਾਂਗੇ, ਬਹੁਤ ਹੀ ਹੈਲਦੀ ਬਣੇਗਾ ਤੇ ਖਾਣ ਦੇ ਵਿੱਚ ਜਿਹੜਾ ਟੇਸਟੀ ਵੀ ਬਹੁਤ ਬਣੇਗਾ। ਅਦਰਕ ਆ ਜਿਹੜਾ ਉਹ ਜ਼ਰੂਰ ਯੂਜ਼ ਕਰਨਾ, ਕਿਉਂਕਿ ਇੱਕ ਤਾਂ ਇਹਦੇ ਨਾਲ ਟੇਸਟ ਬਹੁਤ ਵਧੀਆ ਬਣਦਾ। ਬਾਕੀ ਜਿਹੜੀਆਂ ਵੀ ਭਾਰ ਘਟਾਉਣ ਵਾਲੀਆਂ ਡਰਿੰਕ ਹੁੰਦੀਆਂ ਨਾ, ਸਾਰੀਆਂ ਦੇ ਵਿੱਚ ਜਿਹੜਾ ਅਦਰਕ ਯੂਜ਼ ਕੀਤਾ ਜਾਂਦਾ, ਕਿਉਂਕਿ ਇਹਦੇ ਬਹੁਤ ਸਾਰੇ ਆਪਾਂ ਨੂੰ ਫਾਇਦੇ ਹੈਗੇ ਆ। ਤੇ ਇਹਨਾਂ ਚੀਜ਼ਾਂ ਦੇ ਵਿੱਚ ਫਿਰ ਜਿਹੜਾ ਹੈਗਾ ਆਪਾਂ 2 ਚਮਚੇ ਜਿਹੜੇ ਦਹੀਂ ਪਾਵਾਂਗੇ ਤੇ 2 ਚਮਚੇ ਹੈਗੇ ਆ ਜਿਹੜੇ ਇਹ ਪਹਿਲਾਂ ਮੇਥੀ ਪਾ ਰਹੇ ਹਾਂ ਤੇ ਫਿਰ 2 ਚਮਚੇ ਜਿਹੜੇ ਜਾਂ ਤਾਂ ਤੁਸੀਂ ਪਾ ਸਕਦੇ ਹੁੰਦੇ ਆ ਸੂਜੀ ਤੇ ਜਾਂ ਤੁਸੀਂ ਪਾ ਸਕਦੇ ਹੁੰਦੇ ਆ ਚੌਲਾਂ ਦਾ ਆਟਾ। ਨਮਕ ਮਿਰਚ ਜਿਹੜਾ ਤੁਸੀਂ ਆਪਦੇ ਸਵਾਦ ਅਨੁਸਾਰ ਪਾਉਣਾ, ਜਿੰਨਾ ਕੁ ਤੁਸੀਂ ਸਮਾਨ ਲੈ ਰਹੇ ਆ ਉਹਦੇ ਅਕੋਰਡਿੰਗ ਆ ਜਿਹੜਾ ਤੁਸੀਂ ਪਾ ਰਹੇ ਆ, ਪਾ ਸਕਦੇ ਹੁੰਦੇ ਆ। ਜੀਰਾ ਪਾਇਆ ਆਪਾਂ, ਕਸੂਰੀ ਮੇਥੀ ਪਾਈ ਹੈ, ਇਹਦੇ ਨਾਲ ਵੀ ਟੇਸਟ ਵਧੀਆ ਆਉਂਦਾ। ਮੇਰੇ ਕੋਲ ਸੂਜੀ ਸੀਗੀ ਤਾਂ ਮੈਂ 2 ਚਮਚੇ ਜਿਹੜੇ ਸੂਜੀ ਦੇ ਲੈ ਲਏ। ਤੁਸੀਂ ਜੇ ਚੌਲਾਂ ਦਾ ਆਟਾ ਹੈਗਾ, ਚੌਲਾਂ ਦਾ ਆਟਾ ਵੀ ਲੈ ਸਕਦੇ, ਬਸ ਬਾਈਂਡਿੰਗ ਹੋ ਜੇ ਵਧੀਆ ਜੀ। ਤੇ ਇਹਨੂੰ ਥੋੜ੍ਹਾ ਕੁ ਟਾਈਮ ਬਾਅਦ 'ਚ ਆਪਾਂ ਰੱਖ ਵੀ ਦੇਣਾ ਹੁੰਦਾ, ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਇੱਦਾਂ। ਥੋੜ੍ਹਾ ਜਿਹਾ ਪਾਣੀ ਬਿਲਕੁਲ ਪਾਉਣਾ ਹੈਗਾ, ਜ਼ਿਆਦਾ ਵੀ ਨਹੀਂ ਹੈਗਾ, ਮੀਨਜ਼ ਸਖਤ ਨਾ ਰਵੇ ਤਾਂ ਕਿ ਪੱਕਣ ਦੇ ਵਿੱਚ ਬਾਅਦ 'ਚ ਦਿੱਕਤ ਨਾ ਆਵੇ। ਇਸ ਲਈ 1-2 ਚਮਚੇ ਜਿਹੜੇ ਆਪਾਂ ਪਾਣੀ ਦੇ ਵਿੱਚ ਪਾਉਣੇ ਆ ਤੇ ਚੰਗੀ ਤਰ੍ਹਾਂ ਨਮਕ ਮਿਰਚ ਰਚਾਉਣ ਦੇ ਲਈ ਇਹਨੂੰ ਵਧੀਆ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ। ਤਿੰਨਾਂ ਚੀਜ਼ਾਂ ਨੂੰ 1 ਚਮਚਾ ਪਾਣੀ ਦਾ ਲਿਆ, 1 ਚਮਚਾ ਮੈਂ ਬਾਅਦ ਦੇ ਵਿੱਚ ਵੀ ਲਊਂਗੀ। ਚੰਗੀ ਤਰ੍ਹਾਂ ਇਹਨੂੰ ਇੱਦਾਂ ਮਿਕਸ ਕਰ ਲੈਣਾ, ਹੱਥ ਦੇ ਨਾਲ ਵੀ ਤੁਸੀਂ ਕਰ ਸਕਦੇ ਆ ਤੇ ਮੈਂ ਇਹਨੂੰ ਚਮਚੇ ਦੇ ਨਾਲ ਕਰ ਰਹੀ ਹਾਂ ਇਸ ਤਰ੍ਹਾਂ, ਬਿਲਕੁਲ ਉਹ ਜਿਹੜਾ ਨਮਕ ਮਿਰਚ ਵੀ ਰਚ ਜੇ ਤੇ ਜਿਹੜੀ ਆਪਾਂ ਸੂਜੀ ਲਈ ਹੈ 2 ਚਮਚੇ ਉਹ ਵੀ ਇਹਦੇ ਵਿੱਚ ਰਚ ਜਾਵੇ। ਵਧੀਆ ਇਹਨੂੰ ਕਰ ਲੈਣਾ। ਇਹਦੀ ਲੁੱਕ ਵੀ ਜਿਹੜੀ ਬਹੁਤ ਵਧੀਆ ਬਣਦੀ ਆ। ਇਹਨੂੰ ਇੱਦਾਂ ਕੱਚਾ ਖਾਣ ਨੂੰ ਵੀ ਜਿਹੜਾ ਦਿਲ ਕਰਦਾ ਹੈਗਾ, ਪਰ ਇਹਨੂੰ ਆਪਾਂ ਕੱਚਾ ਨਹੀਂ ਖਾਣਾ, ਇਹਨੂੰ ਆਪਾਂ ਜਿਹੜਾ ਇਹ ਪਕਾ ਕੇ ਖਾਣਾ ਤੇ ਬਹੁਤ ਵਧੀਆ ਇਹਦਾ ਟੇਸਟ ਆ। ਬਹੁਤ ਹੀ ਇੱਥੋਂ ਆਪਾਂ ਫਾਇਦਾ ਵੀ ਲੈਣਾ ਹੈਗਾ, ਕਿਉਂਕਿ ਇਹਦੇ ਨਾਲ ਕਾਫੀ ਟਾਈਮ ਤੱਕ ਤੁਹਾਨੂੰ ਭੁੱਖ ਨਹੀਂ ਲੱਗੇਗੀ, ਇਹੀ ਬਸ ਫਾਇਦਾ ਹੈਗਾ ਜਦੋਂ ਬਣਾ ਕੇ ਖਾ ਲਓਗੇ। ਤੇ ਦੂਸਰਾ ਇਹਦੇ ਵਿੱਚ ਕੀ ਹੁੰਦਾ ਹੈਗਾ ਵੀ ਆਪਣਾ ਜ਼ਿਆਦਾ ਹੈਲਥ ਵੀ ਖਰਾਬ ਨਹੀਂ ਹੁੰਦੀ ਤੇ ਦੂਜਾ ਜਿਹੜਾ ਨਮਕੀਨ ਖਾਣ ਦੀ ਆਪਣੀ ਚਾਹਤ ਹੁੰਦੀ ਹੈ ਨਾ ਵੀ ਹੁਣੇ ਨਮਕੀਨ ਖਾਈਏ, ਤਾਂ ਉਹ ਵੀ ਆਪਣੀ ਪੂਰੀ ਹੋ ਜਾਏਗੀ। ਇਹਨੂੰ ਬਣਾ ਕੇ ਰੱਖਣਾ। ਦੂਜੇ ਪਾਸੇ ਆਪਾਂ ਤਵਾ ਗਰਮ ਕਰ ਲੈਣਾ ਤੇ ਥੋੜ੍ਹਾ ਜਿਹਾ ਤੇਲ ਆ ਜਿਹੜਾ ਸਾਰੇ ਤਵੇ ਦੇ ਉੱਤੇ ਆਪਾਂ ਇੱਦਾਂ ਇਹਨੂੰ ਫੈਲਾ ਲੈਣਾ। ਜ਼ਿਆਦਾ ਤੇਲ ਆ ਜਿਹੜਾ ਉਹ ਆਪਾਂ ਯੂਜ਼ ਨਹੀਂ ਕਰਨਾ, ਬਿਲਕੁਲ ਥੋੜ੍ਹਾ ਤੇਲ ਲੈਣਾ, ਕਿਉਂਕਿ ਆਪਾਂ ਡਾਈਟ ਦੇ ਲਈ ਜੇਕਰ ਬਣਾ ਰਹੇ ਹਾਂ ਤਾਂ ਬਿਲਕੁਲ ਥੋੜ੍ਹੇ ਤੇਲ ਦੇ ਵਿੱਚ, ਇਹਨੂੰ ਜ਼ਰੂਰਤ ਹੀ ਨਹੀਂ ਹੁੰਦੀ, ਆਪਾਂ ਘੱਟ ਤੇਲ 'ਚ ਇਹਨੂੰ ਜਿਹੜਾ ਬਣਾ ਸਕਦੇ ਹਾਂ। ਤੇ ਇੱਦਾਂ ਇਹਨੂੰ ਆਪਾਂ ਬ੍ਰੈਡ ਦੇ ਉੱਪਰ ਲਗਾ ਲਿਆ। ਸਿੰਗਲ ਬ੍ਰੈਡ ਵੀ ਕਰ ਸਕਦੇ ਆ ਤੁਸੀਂ, ਤੇ ਇਹਦੇ ਉੱਪਰ ਵੀ ਇੱਕ ਇੱਕ ਬ੍ਰੈਡ ਆ ਜਿਹੜਾ ਮੈਂ ਉਹ ਪਕਾ ਕੇ ਰੱਖ ਦੂੰਗੀ ਤਾਂ ਕਿ ਇਹ ਚੰਗੀ ਤਰ੍ਹਾਂ ਪੱਕ ਸਕੇ। ਇਹਨੂੰ ਸਲੋ ਪਕਾਉਣਾ, ਇੱਦਾਂ ਨਹੀਂ ਫਿਰ ਨਹੀਂ ਇਹਨੇ ਮਤਲਬ ਪੱਕਣਾ ਨਹੀਂ ਹੈਗਾ ਅੰਦਰ, ਤਾਂ ਸਲੋ ਸਲੋ ਬਿਲਕੁਲ ਤੁਸੀਂ ਪਕਾਉਣਾ, ਤੇਜ਼ ਨਹੀਂ ਕਰਨਾ, ਗੈਸ ਨੂੰ ਘੱਟ 'ਤੇ ਰੱਖਣਾ ਹੈਗਾ। ਇਹ ਬ੍ਰੈਡ ਆ ਜਿਹੜਾ ਅੰਦਰਲੇ ਪਾਸਿਓਂ ਪਹਿਲਾਂ ਹੀ ਜਿਹੜਾ ਮੈਂ ਪਕਾ ਲੂੰਗੀ ਤੇ ਉੱਪਰਲੇ ਪਾਸੇ ਜਦੋਂ ਆਪਾਂ ਪਲਟਾਂਗੇ ਫਿਰ ਆ ਜਿਹੜਾ ਇਹ ਚੰਗੀ ਤਰ੍ਹਾਂ ਪੱਕ ਜਾਊਗਾ। ਇਹਦਾ ਬਹੁਤ ਹੀ ਜ਼ਿਆਦਾ ਵਧੀਆ ਟੇਸਟ ਆ। ਤੁਸੀਂ ਵੀ ਜੇ ਤੁਹਾਡੇ ਘਰ ਵੀ ਕੱਦੂ ਪਿਆ, ਲੌਕੀ ਪਈ ਆ, ਤਾਂ ਤੁਸੀਂ ਇਹਨੂੰ ਹੁਣੇ ਟਰਾਈ ਕਰਿਓ ਤੇ ਮੈਨੂੰ ਵੀ ਦੱਸਿਓ ਵੀ ਜਿਹੜਾ ਇਹ ਕਿੱਦਾਂ ਬਣਿਆ। ਦੋਨੇ ਪਾਸੇ ਉਹਨੂੰ ਚੰਗੀ ਤਰ੍ਹਾਂ ਜਿਹੜਾ ਆਪਾਂ ਸੇਕ ਲੈਣਾ, ਸੇਕਣਾ ਜ਼ਰੂਰੀ ਹੁੰਦਾ ਚੰਗੀ ਤਰ੍ਹਾਂ ਇਹਨੂੰ। ਕੁਛ ਵੀ ਨਹੀਂ ਹੁੰਦਾ। ਦੇਖੋ, ਮੈਂ ਬਿਲਕੁਲ ਥੋੜ੍ਹਾ ਜਿਹੜਾ ਆਇਲ ਆ ਜਿਹੜਾ ਯੂਜ਼ ਕੀਤਾ ਹੈਗਾ, ਬਿਲਕੁਲ ਥੋੜ੍ਹੇ ਆਇਲ 'ਚ ਬਣ ਜਾਂਦਾ ਤੇ ਬਹੁਤ ਹੀ ਵਧੀਆ ਬਣਦਾ, ਹੈਲਦੀ ਵੀ ਬਣਦਾ, ਕਿਉਂਕਿ ਹੋਰ ਵੀ ਕਾਫੀ ਚੀਜ਼ਾਂ ਦੇ ਆਪਾਂ ਸੈਂਡਵਿਚ ਬਣਾਉਣੇ ਆ, ਕਾਫੀ ਤਰ੍ਹਾਂ ਦੀਆਂ ਸੌਸੇਜ ਪਾਉਣੇ ਆ, ਸੌਸ ਕਿੰਨੀ ਤਰ੍ਹਾਂ ਦੀਆਂ ਹੀ ਪਾ ਲੈਂਦੇ ਜਿਹੜੀਆਂ ਕਿ ਅਨਹੈਲਦੀ ਹੁੰਦੀਆਂ, ਮੋਟਾਪਾ ਵਧਾਉਂਦੀਆਂ। ਤਾਂ ਇਹਦੇ ਵਿੱਚ ਕੋਈ ਆਪਾਂ ਅਨਹੈਲਦੀ ਚੀਜ਼ ਵੀ ਨਹੀਂ ਪਾਈ, ਸਾਰੀਆਂ ਚੀਜ਼ਾਂ ਹੈਲਦੀ ਹੈਗੀਆਂ ਤੇ ਦੂਜਾ ਜਿਹੜਾ ਟੇਸਟ ਆ ਸੇਮ ਪੀਜ਼ੇ ਵਰਗਾ ਜਿਹੜਾ ਟੇਸਟ ਆ ਉਹ ਲੈ ਲਾਂਗੇ ਤੇ ਪੇਟ ਭਰ ਕੇ ਆਪਾਂ ਇਹਨੂੰ ਖਾ ਸਕਦੇ ਹਾਂ। ਬਹੁਤ ਹੀ ਇਹਦੇ ਵਿੱਚ ਜਿਹੜੀ ਕੈਲਰੀ ਆ ਉਹ ਘੱਟ ਹੁੰਦੀ ਹੈ। ਇਹਨੂੰ ਆਪਾਂ ਪਲਟਦੇ ਰਹਿਣਾ ਇੱਦਾਂ, ਪਕਾ ਚੰਗੀ ਤਰ੍ਹਾਂ ਜਿਹੜਾ ਤੁਸੀਂ ਲੈਣਾ ਹੈਗਾ। ਇਸ ਤਰ੍ਹਾਂ ਪੱਕਣਾ ਇਹ ਸ਼ੁਰੂ ਹੋ ਗਿਆ। ਹੌਲੀ ਹੌਲੀ ਜਿਹੜਾ ਤੁਸੀਂ ਇਹਨੂੰ ਪਕਾਉਣਾ ਹੈਗਾ, ਤੇਜ਼ ਫਲੇਮ ਆ ਉਹ ਨਹੀਂ ਕਰਨਾ। ਮੈਂ Veerpal Kaur Sekhon Jaito, ਤੁਸੀਂ ਜੁੜੇ ਆ ਸਾਡੇ ਪੇਜ ਦੇ ਨਾਲ ਤੇ ਤੁਹਾਨੂੰ ਇਹ ਚੀਜ਼ ਕਿਵੇਂ ਲੱਗੀ ਹੈ ਤੁਸੀਂ ਜ਼ਰੂਰ ਸਾਰਿਆਂ ਨੇ ਕਮੈਂਟ ਕਰਨਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਆ ਜਿਹੜਾ ਉਹ ਜ਼ਰੂਰ ਕਰ ਦੇਣਾ। ਬਹੁਤ ਹੀ ਇਹ ਵਧੀਆ ਬਣੇਗੀ। ਇਹ ਹੈਲਦੀ ਜੀ ਜਿਹੜੀ ਟੋਸਟ ਹੈਗੀ, ਇਹ ਬਣਾ ਕੇ ਤੁਸੀਂ ਜਦੋਂ ਮਰਜ਼ੀ ਤੁਹਾਡਾ ਦਿਲ ਕਰੇ ਖਾ ਸਕਦੇ ਆ। ਅੱਗੇ ਵੀ ਸ਼ੇਅਰ ਕਰ ਦਿਓ ਤਾਂ ਕਿ ਜਿਹੜੇ ਸਾਰੇ ਜਿਹੜੇ ਵੀ ਆਪਾਂ ਨੂੰ ਦੇਖ ਰਹੇ ਆ, ਸਾਰੇ ਉਹ ਬਣਾ ਕੇ ਖਾ ਸਕਣ। ਬਹੁਤ ਵਧੀਆ ਇਹ ਜਿਹੜਾ ਬਣਿਆ ਹੈਗਾ ਤੇ ਤੁਸੀਂ ਵੀ ਦੱਸਣਾ ਵੀ ਜਿਹੜਾ ਤੁਸੀਂ ਬਣਾਇਆ ਉਹ ਹੈਗਾ ਜਿਹੜਾ ਉਹ ਕਿਵੇਂ ਬਣਿਆ। ਬਾਕੀ ਜਿਨ੍ਹਾਂ ਨੇ ਹਜੇ ਤੱਕ ਫੋਲੋ ਨਹੀਂ ਕੀਤਾ, ਫੋਲੋ ਕਰ ਲਓ। ਤੁਸੀਂ ਜਿਹੜਾ ਲਾਈਕ ਸ਼ੇਅਰ ਕਰ ਦਿੰਦੇ ਹੈਗੇ ਆ, ਪਰ ਫੋਲੋ ਕਰਨਾ ਭੁੱਲ ਜਾਂਦੇ ਆ। ਸਾਰਿਆਂ ਨੇ ਪੇਜ ਨੂੰ ਜਿਹੜਾ ਫੋਲੋ ਕਰ ਦੇਣਾ ਤੇ ਵੀਡੀਓ ਨੂੰ ਜਿਹੜਾ ਉਹ ਸ਼ੇਅਰ ਕਰ ਦੇਣਾ, ਆਪਣੇ ਆਪਣੇ ਵਿਚਾਰ ਦੇਣੇ। Thank you, thank you for watching.